ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਠੀਕ ਠਾਕ ਹੋ? ਬਰੋ ਯਾਰ, ਕਿਸੇ ਨੇ ਵੀ ਗੱਡੀ ਕਿਰਾਏ ਤੇ ਲਿਜਾਣੀ ਹੋਵੇ ਕਿੱਥੇ ਵੀ, ਇਸ ਟਾਈਮ ਵਰਨਾ ਤੇ ਡਿਜ਼ਾਇਰ ਆਪਣੇ ਕੋਲ ਮੌਜੂਦ ਨੇ, ਇਨੋਵਾ ਵੀ ਹੈ ਆਪਣੇ ਕੋਲ। ਡਿਜ਼ਾਇਰ ਹੈ ਆਪਦੀ ਤੇ ਵਰਨਾ, ਤੇ ਬਾਕੀ ਇਨੋਵਾ ਆਪਣੇ ਚਾਚੇ ਤਾਇਆਂ ਦੇ ਵਿੱਚੋਂ ਹੀ ਹੈ। ਕਿਸੇ ਭਰਾ ਨੂੰ ਵੀ ਕਿਤੇ ਵੀ, ਭਾਵੇਂ ਰਾਤ ਦੇ ਦੋ ਵਜੇ ਕੋਈ ਲੋੜ ਪੈਂਦੀ ਹੈ, ਤਾਂ ਸਟੈਂਡ ਨਾਲੋਂ ਘੱਟ ਕਿਰਾਇਆ ਲਿਆ ਜਾਊਗਾ, ਬਿਲਕੁਲ ਘੱਟ। ਹਿਸਾਬ ਉਹ ਹਿਸਾਬ ਨਾਲ ਵੇਖ ਲਿਆ ਕਰਾਂਗੇ ਬੰਦਾ। ਨੰਬਰ ਮੈਂ ਵਿੱਚ ਮੈਂਸ਼ਨ ਕਰ ਦੂੰਗਾ, ਨੰਬਰ ਨੋਟ ਕਰ ਲਿਓ ਜੇ, ਵੈਸੇ ਮੈਂ ਬੋਲ ਵੀ ਦਿੰਨਾ। ਕਿਸੇ ਵੀ ਭਰਾ ਨੂੰ ਕੋਈ ਵੀ ਕੰਮ ਵਾਸਤੇ, ਵਿਆਹ ਸ਼ਾਦੀਆਂ ਅੱਗੇ ਆਉਣ ਵਾਲੀਆਂ ਨੇ ਜਾਂ ਕੋਈ ਹੋਰ ਕੰਮ ਵਾਸਤੇ, ਚਾਹੇ ਰਾਤ ਦੇ ਦੋ ਵਜੇ ਵੀ ਕੋਈ ਫਸ ਜਾ ਫਸ ਜਾਂਦਾ ਨਾ ਕਿਤੇ, ਤੇ ਅਸੀਂ ਰਾਤ ਦੇ ਦੋ ਵਜੇ ਵੀ ਫੋਨ ਚੱਕਾਂਗੇ ਤੇ ਲੈ ਕੇ ਆਵਾਂਗੇ ਉੱਥੋਂ। ਫੋਨ ਕਰ ਲਿਓ, ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਪਚਵੰਜਾ ਸਤਵੰਜਾ ਤਿੰਨ ਅਠਤਾਲੀ, ਚੁਰਾਨਵੇਂ ਛੇ ਪਚਵੰਜਾ ਸਤਵੰਜਾ ਤਿੰਨ ਸੌ ਅਠਤਾਲੀ 'ਤੇ। ਕਿੱਥੇ ਵੀ, ਯਾਨੀ ਕਿ ਛੋਟੇ ਤੋਂ ਛੋਟਾ ਗੇੜਾ, ਵੱਡੇ ਤੋਂ ਵੱਡਾ ਗੇੜਾ, ਨੇੜੇ ਤੋਂ ਨੇੜੇ, ਦੂਰ ਤੋਂ ਦੂਰ, ਕਿੱਥੇ ਵੀ ਤੁਸੀਂ ਬੁੱਕ ਕਰਾ ਸਕਦੇ ਹੋ। ਸਟੈਂਡ ਨਾਲੋਂ ਬਹੁਤ ਘੱਟ ਕਿਰਾਇਆ ਲਿਆ ਜਾਊਗਾ, ਕਿਉਂਕਿ ਆਪਣੀਆਂ ਗੱਡੀਆਂ ਸਟੈਂਡ 'ਤੇ ਨਹੀਂ ਜਾਂਦੀਆਂ, ਘਰ ਦੇ ਵਿੱਚ ਹੀ ਨੇ। ਤੇ ਜ਼ਿਮੀਂਦਾਰ ਬੰਦੇ ਆ ਆਪਾਂ, ਕਹਿੰਦੇ ਆ ਵੀ ਚੱਲ ਅਗਲੇ ਦਾ ਵੀ ਸਰ ਜੇ, ਆਪਣਾ ਵੀ ਸਰ ਜੇ। ਆਪਣੀਆਂ ਤਾਂ ਇਸ ਟਾਈਮ ਚੱਲ ਘਰੇ ਹੀ ਖੜੀਆਂ ਨੇ। ਆਹ ਡਿਜ਼ਾਇਰ ਗੱਡੀ ਦੇਖ ਲਓ, ਵਰਨਾ ਉੱਧਰ ਖੜੀ ਹੈ ਅੰਦਰ, ਤੇ ਇਨੋਵਾ ਯਾਰ ਦੋਸਤ ਦੀ ਹੈ, ਤਾਏ ਚਾਚਿਆਂ ਵਿੱਚੋਂ। ਪਰ ਤੁਹਾਨੂੰ ਕਿਤੇ ਹੋਰ ਫੋਨ ਕਰਨ ਦੀ ਜ਼ਰੂਰਤ ਨਹੀਂ ਪੈਣੀ, ਇੱਕ ਫੋਨ ਤੇ ਤੁਹਾਡੇ ਨਾਲੇ ਤੁਹਾਨੂੰ ਦੱਸੀ ਜਾਂਦਾ। ਚਾਹੇ ਰਾਤ ਨੂੰ ਵੀ ਕਿਸੇ ਭਰਾ ਨੂੰ ਕੋਈ ਲੋੜ ਪੈ ਜਾਂਦੀ ਹੈ, ਕਿਤੇ ਖੜ੍ਹਾ ਹੈ ਜਾਂ ਕਿਵੇਂ, ਤਾਂ ਸਾਨੂੰ ਲੋਕੇਸ਼ਨ ਸੈਂਡ ਕਰ ਦੇ, ਤੁਹਾਡੇ ਕੋਲ ਜਲ ਜਿੰਨਾ ਜਲਦੀ ਹੋ ਸਕੇ ਗੱਡੀ ਪਹੁੰਚੂਗੀ। ਯਾਨੀ ਕਿ ਜਿਹੜਾ ਰਸਤੇ 'ਚ ਟਾਈਮ ਲੱਗਣਾ ਉਹੀ ਲੱਗਣਾ, ਬਾਕੀ ਸਾਡੇ ਵੱਲੋਂ ਕੋਈ ਟਾਈਮ ਨਹੀਂ। ਜੇ ਅਸੀਂ ਕਿਸ ਤਰ੍ਹਾਂ ਵੀ ਬੈਠੇ ਹਾਂ ਨਾ, ਨਾਲ ਲੱਗਵੇਂ ਸੈਲਫ ਮਾਰ ਲਾਂਗੇ ਗੱਡੀ ਦਾ, ਕਿਉਂਕਿ ਕੰਮ ਨੂੰ ਅਸੀਂ ਪਹਿਲੇ ਅਹਿਮੀਅਤ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।